ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਈ ਇੰਟਰਪ੍ਰਾਈਜ਼ ਕੋਟਕਪੂਰਾ ਦੇ ਇੰਸਟਾਗ੍ਰਾਮ ਤੇ YouTube channel ਤੇ। ਤੁਹਾਨੂੰ ਅੱਜ ਬਹੁਤ ਬਹੁਤ ਸੋਹਣੀ ਜਾਣਕਾਰੀ, ਸਭ ਤੋਂ ਵੱਡੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਬਲਗਾਰੀਆ ਦੇ ਵਿੱਚ ਅਕਸਰ ਤੁਸੀਂ ਸੁਣਿਆ ਹੋਊਗਾ ਕਿ ਟਾਈਮ 6 ਤੋਂ 8 ਮਹੀਨੇ ਜਿਹੜੇ ਹੈਗੇ ਲੱਗਦੇ ਨੇ ਵੀਜ਼ੇ ਦੇ ਉੱਤੇ। ਸਾਡੇ ਕੋਲੇ ਅਗਰ ਤੁਸੀਂ ਜੇ ਕੰਮ ਕਰਾਉਣਾ ਚਾਹੁੰਦੇ ਹੋ, ਸਾਈ ਇੰਟਰਪ੍ਰਾਈਜ਼ ਤੁਹਾਡਾ ਕੰਮ ਕਰਕੇ ਦੇਊਗੀ ਮਹਿਜ 2 ਤੋਂ 3 ਮਹੀਨਿਆਂ ਦੇ ਵਿੱਚ ਵਿੱਚ। ਸਾਈ ਇੰਟਰਪ੍ਰਾਈਜ਼ ਨੇ ਪਿਛਲੇ 15 ਸਾਲ ਦੇ ਤਜਰਬੇ ਤੋਂ ਆਪਣਾ ਜਿਹੜਾ ਹੈਗਾ ਅਲੱਗ-ਅਲੱਗ ਦੁਬਈ ਦੇ ਵਰਕ ਪਰਮਿਟ, ਯੂਰਪ ਦੇ ਵਰਕ ਪਰਮਿਟ ਕਰਵਾ ਕੇ ਦੇ ਰਹੀ ਹੈ। ਪਿਛਲੇ 15 ਸਾਲ ਤੋਂ ਤੁਹਾਡੀ ਸੇਵਾ ਦੇ ਵਿੱਚ ਸਾਈ ਇੰਟਰਪ੍ਰਾਈਜ਼ ਹਾਜ਼ਰ ਨੇ। ਤੇ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਕੰਮ 2 ਤੋਂ 3 ਮਹੀਨਿਆਂ ਦੇ ਵਿੱਚ ਵਿੱਚ, ਤੇ ਤੁਸੀਂ ਸਾਈ ਇੰਟਰਪ੍ਰਾਈਜ਼ ਤੇ ਆ ਕੇ ਸਾਡੇ ਨਾਲ ਮਿਲ ਸਕਦੇ ਹੋ, ਸਾਡੇ ਆਫਿਸ ਦੇ ਵਿੱਚ ਵੀ ਆ ਸਕਦੇ ਹੋ, ਵਿਜ਼ਿਟ ਕਰ ਸਕਦੇ ਹੋ। ਅਗਰ ਤੁਸੀਂ ਜਾਣਾ ਚਾਹੁੰਦੇ ਹੋ ਜਨਰਲ ਹੈਲਪਰ ਦੇ ਕੰਮ ਦੇ ਵਿੱਚ, ਜਨਰਲ ਹੈਲਪਰ ਦੇ ਕੰਮ ਦੇ ਵਿੱਚ ਸਾਰੇ ਹੀ ਇਹ ਟ੍ਰੇਡਾਂ ਦੇ ਵਿੱਚ ਹੈਲਪਰ ਆ ਜਾਂਦੇ ਹੈਗੇ ਆ। ਉਹਦੇ ਵਿੱਚ ਤੁਸੀਂ ਜਾਣਾ ਚਾਹੁੰਦੇ ਹੋ, ਮਹਿਜ ਤੁਹਾਨੂੰ 2 ਤੋਂ 3 ਮਹੀਨੇ ਦੇ ਵਿੱਚ ਕੰਮ ਕਰਕੇ ਦੇਵਾਂਗੇ। ਸੈਲਰੀ ਤੁਹਾਨੂੰ ਕੰਪਨੀ ਦੇ ਰਹੀ ਹੈ 1100 euro, 1100 euro per month plus over time, accommodation company ਦੇਊਗੀ। ਜੇ ਤੁਸੀਂ ਇਸ ਜੌਬ ਨੂੰ ਜਾਣਾ ਚਾਹੁੰਦੇ ਹੋ, ਮਹਿਜ 2 ਤੋਂ 3 ਮਹੀਨੇ ਜਾਣਾ ਚਾਹੁੰਦੇ ਹੋ, ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਇੱਕ ਵਾਰੀ ਅਪਾਇੰਟਮੈਂਟ ਲੈ ਕੇ ਸਾਡੇ ਆਫਿਸ ਵਿੱਚ ਮਿਲ ਸਕਦੇ ਹੋ। Thank you.